ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਉਹ ਵਿਦਿਆਰਥੀ ਜਿਨ੍ਹਾਂ ਦੇ ਪ੍ਰੋਫਾਈਲ ਵੀਕ ਨੇ, ਪਰਸੈਂਟੇਜ ਘੱਟ ਹੈ, ਉਹਨਾਂ ਵਿਦਿਆਰਥੀਆਂ ਦੇ ਲਈ Australia ਦੇ ਵਿੱਚ ਕਿਸ ਤਰ੍ਹਾਂ ਦੇ ਮੌਕੇ ਨੇ, ਅੱਜ ਵੀਨਾ ਮੈਮ ਇਹਦੇ ਉੱਪਰ ਵੋਕੇਸ਼ਨਲ ਕੋਰਸਸ ਨੂੰ ਲੈ ਕੇ ਸਾਡੇ ਨਾਲ ਗੱਲ ਕਰਨਗੇ। ਵੀਨਾ ਮੈਮ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਵੀਨਾ ਮੈਮ, ਘੱਟ ਪ੍ਰੋਫਾਈਲ ਵਾਲੇ ਬੱਚੇ ਕੀ ਉਹ ਵੀ Australia ਜਾ ਸਕਦੇ ਨੇ ਹੁਣ ਜਦੋਂ ਅਸੀਂ ਲੈਵਲ 2 ਚ ਆ ਗਏ?
ਮੈਂ ਇੱਕ ਗੱਲ ਇਹ ਬਹੁਤ ਜਿਹਨੂੰ ਦਾਅਵੇ ਨਾਲ ਕਹਿਣਾ ਚਾਹੂੰਗੀ ਕਿ ਬੱਚਾ ਪੜ੍ਹਨ ਵਾਸਤੇ ਜਾਂਦਾ ਹੈ ਔਰ ਦੂਜਾ ਬੱਚਾ ਜਿਹੜਾ ਹੈ, ਜਿਹਦੇ ਘੱਟ ਪਰਸੈਂਟੇਜ ਆਈ ਹੈ, ਉਹ ਬੱਚਾ ਵੀ, ਮਤਲਬ ਇਹ ਨਹੀਂ ਕਿ ਉਹ ਪੜ੍ਹਨ ਵਾਲਾ ਨਹੀਂ ਹੈ, ਉਹ ਐਵਰੇਜ ਬੱਚਾ ਹੈ। ਹਰ ਬੱਚੇ ਦਾ ਇੱਕ ਅਲੱਗ ਇੰਟਰਸਟ ਹੁੰਦਾ ਹੈ। ਤੁਸੀਂ ਦੇਖੋ, ਜਿੱਦਾਂ ਆਪਣੇ ਇੰਡੀਆ ਦੇ ਵਿੱਚ ITI ਹੁੰਦੇ ਆ ਨਾ, ਉਹ ਟ੍ਰੇਡ ਕੋਰਸਿਸ ਕਰਾਉਂਦੇ ਆ, ਬੱਚੇ ਨੂੰ ਕੰਮ ਵਾਸਤੇ ਮਾਹਿਰ ਕਰਦੇ ਆ, ਸਕਿੱਲ ਜਿਹਨੂੰ ਕਹਿੰਦੇ ਆ, ਸਕਿੱਲ ਇੰਡੀਆ ਦਾ ਬਹੁਤ ਚੱਲ ਰਿਹਾ। ਐਦਾਂ ਹੀ ਹਰ ਕੰਟਰੀ ਦੇ ਵਿੱਚ ਜਿਹੜੇ ਜਿੱਦਾਂ ਆਪਣੇ ITI ਹੈ, Australia ਦੇ ਵਿੱਚ ਟੇਫ ਹੈ ਜਾਂ ਵੈਟ ਕੋਰਸਿਸ ਜਿਹਨੂੰ ਕਹਿੰਦੇ ਵੋਕੇਸ਼ਨਲ ਕੋਰਸਿਸ ਹੁੰਦੇ ਆ, ਤੇ ਉਹ ਜਿਹੜਾ ਸਟੂਡੈਂਟਸ ਕਰਦੇ ਆ, ਉਹਦੇ ਵਿੱਚ ਕੈਰੀਅਰ ਓਪਰਚੁਨਿਟੀਜ਼ 100% ਹੈ। ਹੁਣ ਉਹਦੇ ਵਿੱਚ ਕਿੱਦਾਂ ਦੇ ਕੋਰਸ ਕਰਾਏ ਜਾਂਦੇ ਆ? ਆਟੋਮੋਟਿਵ ਦਾ ਕਰਾ ਲਿਆ, AC refrigeration ਦਾ ਕਰਾ ਲਿਆ, ਟਾਈਲਸ ਦਾ ਜਾਂ ਕੁਛ ਇੱਦਾਂ ਦੇ, ਮਤਲਬ ਜਿਹੜੇ ਵੀ ਵੋਕੇਸ਼ਨਲ ਚੀਜ਼ਾਂ ਹੁੰਦੀਆਂ, ਜਿਹੜਾ ਬੱਚਾ ਇੱਦਾਂ ਦੇ ਛੋਟੀ ਛੋਟੀ ਚੀਜ਼ਾਂ ਕਰਕੇ ਜਿਹੜਾ ਉਹ ਆਪਣੇ ਆਪ ਨੂੰ ਜੌਬ ਦੇ ਵਾਸਤੇ ਤਿਆਰ ਕਰਦਾ। ਜਿਹੜੇ ਬੱਚੇ ਕਹਿੰਦੇ ਨਾ ਕਿ Australia ਜਾਣ ਦਾ ਸੁਪਨਾ ਹੈ, ਤੇ ਹੁਣ AL2 ਚ ਆਉਣ ਦੇ ਬਾਅਦ ਉਹ ਬੱਚਿਆਂ ਨੂੰ ਫਾਇਦਾ ਮਿਲਿਆ। ਠੀਕ ਹੈ, ਜੇ ਪਰਸੈਂਟੇਜ ਘੱਟ ਹੈ ਜਾਂ ਆਇਲਟਸ ਦੇ ਬੈਂਡ ਘੱਟ ਹੈ, ਕਿਉਂਕਿ ਜਿਹੜੀ ਡਿਪਲੋਮਾ ਦੀ ਰਿਕੁਆਇਰਮੈਂਟ 5.5 ਹੈ, ਤੇ ਤੁਸੀਂ ਜੇ ਸਾਲ ਡੇਢ ਸਾਲ ਦਾ ਗੈਪ ਹੈ, ਉਹ ਵੀ ਉਹ ਪੁੱਛਦੇ ਨਹੀਂ ਡਿਪਲੋਮਾ ਦੇ ਵਾਸਤੇ, ਕਿਉਂਕਿ ਤੁਸੀਂ ਸਕਿੱਲ ਵਾਸਤੇ ਜਾ ਰਹੇ ਹੋ। ਔਰ ਜੇ ਇੱਥੇ ਇੰਡੀਅਨ ਸਰਟੀਫਿਕੇਸ਼ਨ ਕੋਈ ਗਵਰਨਮੈਂਟ ਕੀਤੀ ਹੋਈ ਹੈ, ਉਹ ਤੁਹਾਨੂੰ ਐਡਿਡ ਬੈਨੀਫਿਟ ਦੇਗੀ। ਹੁਣ ਜਿਹੜੇ ਕਹਿੰਦੇ ਕਿ ਫੰਡ ਨਹੀਂ ਚਾਹੀਦੇ, ਹਾਂ, ਇਹਦੇ ਵਿੱਚ ਵੋਕੇਸ਼ਨਲ ਇੰਸਟੀਚਿਊਟ ਵਾਲੇ ਆਪਣੇ ਤੋਂ ਫੰਡ ਨਹੀਂ ਮੰਗਦੇ। ਔਰ ਜੇ ਇੰਸਟੀਚਿਊਟ ਉਹ AL2 ਚ ਹੈ, ਫਿਰ ਨਹੀਂ ਲੱਗੇਗਾ। ਜੇ ਇੰਸਟੀਚਿਊਟ AL3 ਵਿੱਚ ਹੈ, ਉਹ ਲੈਵਲ 3 ਚ ਆਪ ਹੈ, ਫਿਰ ਫੰਡ ਚਾਹੀਦੇ ਹੁੰਦੇ ਆ। ਤੇ AL2 ਚ ਹੈ, ਫਿਰ ਫੰਡ ਨਹੀਂ ਚਾਹੀਦੇ। ਇੰਗਲਿਸ਼ ਚਾਹੀਦੀ ਹੁੰਦੀ ਹੈ, ਕਿਉਂਕਿ ਮੈਕਸੀਮਮ ਇੰਸਟੀਚਿਊਟ ਜਿਹੜੇ ਆ ਵਿਦਆਊਟ ਇੰਗਲਿਸ਼ ਨਹੀਂ, ਵਿਦਆਊਟ ਮੀਨਸ ਇੰਗਲਿਸ਼ ਦੇ ਨਾਲ ਹੀ ਲੈਣਗੇ। ਰਿਕੁਆਇਰਮੈਂਟ ਤੁਸੀਂ ਘੱਟ ਦੇ ਨਾਲ ਫਾਈਲ ਆਪਣੀ ਜਮ੍ਹਾਂ ਕਰਾ ਸਕਦੇ ਹੋ, ਮੀਨਸ 5.5 ਜਿਹੜੀ ਹੈ ਜਾਂ ਤੁਹਾਡੀ ਹੈ, ਉਹਦੇ ਨਾਲ ਤੁਸੀਂ ਆਪਣੀ ਫਾਈਲ ਲਗਾ ਸਕਦੇ ਹੋ।
ਹੁਣ ਇਹਦੇ ਵਿੱਚ ਤੁਹਾਡਾ visa ਆ ਜਾਂਦਾ। ਹੁਣ ਜਿਹੜਾ ਬੱਚਾ ਬੈਚਲਰ ਕਰ ਰਿਹਾ, 3 ਸਾਲ ਬੈਚਲਰ ਕਰੇਗਾ, ਫਿਰ ਪੋਸਟ ਸਟੱਡੀ ਵਰਕ ਪਰਮਿਟ ਲਏਗਾ। ਇੱਥੇ ਤੁਸੀਂ 2 ਸਾਲ ਦਾ ਡਿਪਲੋਮਾ ਕਰਕੇ ਨਾਲ ਦੀ ਨਾਲ ਹੀ ਤੁਸੀਂ ਜੌਬ 'ਚ ਐਬਜ਼ੌਰਬ ਹੋ ਜਾਂਦੇ ਹੋ ਔਰ ਤੁਹਾਨੂੰ ਜਿੱਥੇ ਜੌਬ ਮਿਲ ਗਈ, ਉੱਥੇ ਤੁਹਾਨੂੰ ਸੈਟਲਮੈਂਟ ਆਪਸ਼ਨ, PR ਦੇ ਆਪਸ਼ਨ ਸਾਰੇ ਮਿਲ ਜਾਂਦੇ ਆ। ਇਸ ਕਰਕੇ ਜਦ ਤੁਹਾਡਾ ਇਹ visa ਲੱਗ ਜਾਂਦਾ ਤੇ ਸਭ ਤੋਂ ਵਧੀਆ ਬੱਚੇ ਵਾਸਤੇ ਜਿਹੜਾ ਉਹਦੇ ਸਾਰੇ ਦਰਵਾਜ਼ੇ ਖੁੱਲ੍ਹ ਗਏ। ਰਿਸਕ ਕੀ ਹੈ? ਖਾਲੀ $2000 ਦਾ ਅੰਬੈਸੀ ਫੀਸ ਦਾ, ਤੇ ਉਹਦੇ ਵਿੱਚ ਮੇਰੇ ਖਿਆਲ ਇੰਨਾ ਜ਼ਿਆਦਾ ਕੈਰੀਅਰ ਦਾ ਬੱਚੇ ਨੂੰ ਪ੍ਰੋਸਪੈਕਟਸ ਮਿਲ ਰਿਹਾ, ਫਿਰ ਕਰ ਸਕਦਾ ਹੈ ਸਟੂਡੈਂਟ, ਕਿਉਂਕਿ ਕਾਫੀ ਬੱਚਿਆਂ ਦਾ ਦਿਮਾਗ 'ਚ ਇਹੀ ਹੁੰਦਾ ਹੈ ਕਿ Australia ਜਾਣਾ ਹੈ, ਲੇਕਿਨ ਬੈਂਡ ਘੱਟ ਹੈ ਜਾਂ ਕੋਈ ਪਰਸੈਂਟੇਜ ਘੱਟ ਹੈ। ਨੋ ਡਾਊਟ, ਜੇ ਤੁਹਾਡੇ ਪਰਸੈਂਟੇਜ ਵਧੀਆ ਹੋਈ, ਬੈਂਡ ਘੱਟ ਹੈ, ਤੇ ਬਹੁਤ ਅੱਛਾ ਇੱਕ ਪ੍ਰੋਫਾਈਲ ਬਣ ਜਾਂਦਾ, ਕਿਉਂਕਿ ਸਾਰੀ ਚੀਜ਼ਾਂ ਵੀਕ ਹੋਣ ਫਿਰ ਵੀ ਪ੍ਰੋਫਾਈਲ ਨੈਗੇਟਿਵ ਹੁੰਦਾ।
ਜੀ ਜੀ
ਕੋਈ ਚੀਜ਼ ਤੁਹਾਡੀ ਵਧੀਆ ਹੋਏ ਜਾਂ ਬੈਂਡ ਤੁਹਾਡੇ ਅੱਛੇ ਹੈ, ਪਰਸੈਂਟੇਜ ਘੱਟ ਹੈ, ਫਿਰ ਵੀ ਠੀਕ ਹੈ, ਔਰ ਦੋਨੋਂ ਚੀਜ਼ਾਂ ਘੱਟ ਹੈ ਤਾਂ ਤੁਸੀਂ ਵੀ ਇੱਕ ਗੈਂਬਲਿੰਗ ਕਰਕੇ ਦੇਖ ਸਕਦੇ ਹੋ। visa ਮਤਲਬ ਦੇ ਰਿਹਾ ਇਸ ਟਾਈਮ।
ਚਲੋ, ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਗੱਲ ਵੀਨਾ ਮੈਮ ਨੇ ਦੱਸੀ ਹੈ। ਮੈਮ, ਇਹ ਵੋਕੇਸ਼ਨਲ ਕੋਰਸਸ ਨੂੰ ਵੀ ਇਨਟੇਕਸ ਨਾਲ ਜੋੜ ਕੇ ਦੇਖਦੇ ਹਾਂ ਅਸੀਂ?
ਬਿਲਕੁਲ, ਹਰ college ਦੇ ਆਪਣੇ ਇਨਟੇਕਸ ਹੁੰਦੇ ਆ। ਇਨਟੇਕਸ ਬਿਲਕੁਲ ਜਿੱਦਾਂ ਜੁਲਾਈ ਔਰ ਫਰਵਰੀ ਮੇਨ ਹੁੰਦੇ ਆ, ਉਹਦੇ ਬਾਅਦ ਵੈਟ ਕੋਰਸਿਸ ਵਾਲਿਆਂ ਦੇ 3-3 ਮਹੀਨੇ ਬਾਅਦ ਜਿਹੜੇ ਆ ਇਨਟੇਕ ਸਟਾਰਟ ਹੁੰਦੇ ਆ, ਤੇ ਕਹਿ ਲਓ ਕਿ ਸਾਲ 'ਚ ਚਾਰ ਇਨਟੇਕ ਹੋ ਜਾਂਦੇ ਆ। ਹੁਣ ਜਿੱਦਾਂ ਅਕਤੂਬਰ ਦਾ ਨਿਕਲਿਆ, ਹੁਣ ਫੈਬ 'ਚ ਆ ਜਾਣਾ, ਉਹਦੇ ਬਾਅਦ ਇਹਨਾਂ ਦਾ ਫੈਬ ਦੇ ਬਾਅਦ ਜੁਲਾਈ, ਮਤਲਬ ਇੱਦਾਂ ਕਰਕੇ 3-4 ਮਹੀਨਿਆਂ ਦੇ ਬਾਅਦ ਇਹਨਾਂ ਦੇ ਜਿਹੜੇ ਹੈ ਕੋਰਸਿਸ ਰਹਿੰਦੇ ਹੀ ਰਹਿੰਦੇ ਆ ਔਰ ਬਹੁਤ ਅੱਛੇ ਅੱਛੇ ਕੋਰਸਿਸ ਆ। ਚਾਹੇ ਤੁਸੀਂ ਕਾਰਪੈਂਟਰੀ ਦਾ ਕਹਿ ਲਓ, ਸਭ ਤੋਂ ਜ਼ਿਆਦਾ ਤੁਸੀਂ ਡੱਲਾ ਸਾਹਿਬ ਸੁਣ ਕੇ ਹੈਰਾਨ ਹੋ ਗਏ ਕਿ Australia ਦੇ ਵਿੱਚ ਜਿਹੜੇ ਬੱਚਿਆਂ ਨੇ ਕਾਰਪੈਂਟਰੀ ਦਾ ਕੋਰਸ ਕੀਤਾ ਹੋਇਆ ਸੀਗਾ, ਅੱਜ ਉਹ ਸਭ ਤੋਂ ਜ਼ਿਆਦਾ ਪੈਸੇ ਵਾਲੇ ਲੋਕ ਆ ਉੱਥੇ। ਸਭ ਤੋਂ ਵੱਡੀ ਗੱਡੀਆਂ ਉਹ ਖਰੀਦ ਰਹੇ ਆ, ਸਭ ਤੋਂ ਸੋਹਣੇ ਘਰ ਉਹ ਬਣਾ ਰਹੇ ਆ, ਕਿਉਂਕਿ ਉਹਦੇ ਵਿੱਚ ਬੱਚਿਆਂ ਨੂੰ ਬਹੁਤ ਇਨਕਮ ਹੋਈ ਹੈ, ਕਿਉਂਕਿ ਉੱਥੇ ਦੀ ਕਾਰਪੈਂਟਰੀ ਬਿਲਕੁਲ ਡਿਫਰੈਂਟ ਹੈ। ਔਰ ਜਿਹੜੇ ਬੱਚੇ ਥੋੜ੍ਹੇ ਪੁਰਾਣੇ ਹੋ ਗਏ ਸੀ, ਸਾਡੇ ਹੀ ਭੇਜੇ ਹੋਏ ਸੀਗੇ, ਤੇ ਉਹਨਾਂ ਨੇ ਜਿਹੜੇ ਠੇਕੇ ਲੈਣੇ ਸ਼ੁਰੂ ਕਰਤੇ, ਤੇ ਇੱਕ ਇੱਕ ਮਤਲਬ ਉਹਨਾਂ ਦੇ ਅੰਡਰ ਜਿਹੜੇ ਚਾਰ ਚਾਰ ਪੰਜ ਪੰਜ ਬਿਲਡਿੰਗ ਕੰਸਟਰਕਸ਼ਨ ਚੱਲ ਰਹੀਆਂ, ਅੱਗੇ ਉਹਨਾਂ ਨੇ ਬੰਦੇ ਰੱਖੇ ਹੁੰਦੇ ਆ, ਉਹਨਾਂ ਦੀ ਬਹੁਤ ਕਮਾਈ ਹੋਈ। ਇੱਦਾਂ ਦੇ ਵੈਟ ਕੋਰਸਿਸ ਬਹੁਤ ਜ਼ਿਆਦਾ ਵੈਟ ਕੋਰਸਿਸ ਹੈ। ਇਹ ਦੇਖਣਾ ਪੈਂਦਾ ਸਟੂਡੈਂਟ ਦਾ ਆਪਦਾ ਇੰਟਰਸਟ ਕਿਸ ਚੀਜ਼ 'ਚ ਹੈ।
ਜੀ, ਚਲੋ, thank you so much. So ਬੜੀ ਇੰਪੋਰਟੈਂਟ ਇਨਫੋਰਮੇਸ਼ਨ ਵੀਨਾ ਮੈਮ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਵੋਕੇਸ਼ਨਲ ਕੋਰਸਸ ਨੂੰ ਲੈ ਕੇ ਵੀ। ਸਕਰੀਨ ਤੇ ਨੰਬਰ ਹੈ, ਸਾਰੇ ਵਿਦਿਆਰਥੀ ਵੀਨਾ ਮੈਮ ਦੇ ਨਾਲ ਸੰਪਰਕ ਕਰ ਸਕਦੇ ਨੇ। Thank you so much, Veena.
Thank you.